ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ ਖਬਰ ਸੰਚੀ ਕੀਤੀ ਹੈ ਸਾਡੇ ਨਾਲ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਜੋ ਕਿ ਫਤਿਹਗੜ ਚੂੜੀਆਂ ਦੀ ਦੱਸੀ ਜਾ ਰਹੀ ਹੈ ਤੁਹਾਨੂੰ ਦੱਸਦਾ ਇਹ ਕਿ ਇਹ ਖਬਰ ਜਦੋਂ ਸਾਡੇ ਕੋਲ ਪਹੁੰਚੀ ਤਾਂ ਉਹਨਾਂ ਨੇ ਦੱਸਿਆ ਕਿ ਇੱਥੇ ਇੱਕ ਘਰ ਦੀ ਸੱਤ ਡਿੱਗਣ ਦੇ ਨਾਲ ਚਾਰ ਜੀ ਤੇ ਨਾਲ ਇੱਕ ਔਰਤ ਜ਼ਖਮੀ ਹੋਈ ਜਿਨ੍ਹਾਂ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ ਮਿਲੀ ਜਾਣਕਾਰੀ ਦੇ ਮੁਤਾਬਕ ਉਹਨਾਂ ਨੇ ਦੱਸਿਆ ਕਿ ਆਸ-ਪਾਸੇ ਦੇ ਘਰ ਦੇ ਲੋਕਾਂ ਨੇ ਇਹ ਦੱਸਿਆ ਕਿ ਅਸੀਂ ਕਾਫੀ ਦਿਨਾਂ ਤੋਂ ਇਸ ਕਮਰੇ ਦੇ ਵਿੱਚ ਨਹੀਂ ਜਾ ਰਹੇ ਸੀ ਕਿਉਂਕਿ ਇਹਦੀਆਂ ਸੱਤਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਕਮਜ਼ੋਰ ਸੀ। ਇਹਦੀ ਸੱਤ ਕਾਫੀ ਜ਼ਿਆਦਾ ਕਮਜ਼ੋਰ ਸੀ ਬਾਲਿਆਂ ਵਾਲੀ ਸੱਤ ਸੀ ਪਰ ਤਾਂ ਦਾਦੀ ਕਿ ਪਿਛਲੇ ਦਿਨੀ ਜਦੋਂ ਮੀਂਹ ਪਿਆ ਤਾਂ ਇਹਦੀ ਸੱਤ ਹੋਰ ਜ਼ਿਆਦਾ ਕਮਜ਼ੋਰ ਲੱਗਦੀ ਪਈ ਸੀ ਜਿਸ ਦੇ ਕਰਕੇ ਅਸੀਂ ਇਸ ਕਮਰੇ ਵਿੱਚ ਘਟ ਵੱਧ ਜਾ ਰਹੇ ਸੀ ਪਰ ਅਚਾਨਕ ਬੱਚੇ ਇਸ ਕਮਰੇ ਦੇ ਵਿੱਚ ਜਾਵੜਦੇ ਤੇ ਨਾਲ ਦੀ ਨਾਲ ਜਦੋਂ ਇਨਦੇ ਪਿੱਛੇ ਉਹ ਔਰਤ ਵੀ ਜਲਦੀ ਹੈ ਤੇ ਪਿੱਛੋਂ ਇੱਕਦਮ ਬਰਸਾਤ ਦੇ ਮੌਸਮ ਕਰਕੇ ਇਹ ਸੱਤ ਡਿੱਗ ਪੈਂਦੀ ਹੈ ਜਿਹਦੇ ਦੌਰਾਨ ਚਾਰ ਬੱਚੇ ਤੇ ਇੱਕ ਔਰਤ ਜ਼ਖਮੀ ਹੋ ਜਾਂਦੇ ਨੇ ਉਹਨਾਂ ਨੂੰ ਮਲਬੇ ਦੇ ਹੇਠਾਂ ਕੱਢ ਕੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੁਹਾਨੂੰ ਦੱਸ ਦੇ ਕਿ ਫਤੇਗੜ ਚੂੜੀਆਂ ਦੇ ਪਿੰਡ ਪਿੰਡੀ ਦੀ ਇਹ ਖਬਰ ਦੱਸੀ ਜਾ ਰਹੀ ਹੈ ਤੇ ਇਹਨਾਂ ਨੂੰ ਹੁਣ ਜਿਹੜਾ ਆ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਆ ਜਿੱਥੇ ਕਿ ਇਹਨਾਂ ਦਾ ਇਲਾਜ ਚੱਲਦਾ ਪਿਆ ਆ ਪਰ ਪਰਿਵਾਰ ਦੀ مالی ਹਾਲਤ ਕਾਫੀ ਜ਼ਿਆਦਾ ਕਮਜ਼ੋਰ ਆ ਤੇ ਪਰਿਵਾਰ ਨੇ ਆਪਣੀ ਮਦਦ ਦੇ ਲਈ ਆਪਣੇ ਇਲਾਜ ਦੇ ਲਈ ਜਿਹੜੀ ਇਹ ਉਹ ਸਮਾਜਿਕ ਸੰਸਥਾਵਾਂ ਨੂੰ ਇੱਕ ਗਹਾਰ ਲਾਉਂਦੇ ਹੋਏ ਕਿ ਆ ਕਿ ਸਾਡੇ ਬੱਚਿਆਂ ਨੂੰ ਜਿਹੜਾ ਆ ਉਹ ਟ੍ਰੀਟਮੈਂਟ ਦੇ ਲਈ ਬਚਾ ਲਿਆ ਜਾਵੇ ਉਹਨਾਂ ਦਾ ਟ੍ਰੀਟਮੈਂਟ ਕਰਾਇਆ ਜਾਵੇ ਤੁਸੀਂ ਦੇ ਦੇ ਪੀਓ ਡੀਪੀਸੀ ਪੰਜਾਬੀ ਦੇ ਉੱਤੇ ਇੱਕ ਖਬਰ ਜੋ ਕਿ ਸਾਂਝੀ ਕੀਤੀ ਹੈ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਫਤਿਹਗੜ ਚੂੜੀਆਂ ਪਿੰਡ ਪਿੰਡੀ ਦੀ ਇੱਕ ਖਬਰ ਹੈ ਤੁਹਾਨੂੰ ਕਿਵੇਂ ਦੇ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂਕਿ ਪਰਿਵਾਰ ਦੀ ਮਾਲੀਸ਼ਾਤਾ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਮਦਦ ਕੀਤੀ ਜਾਵੇ ਤਾਂਕਿ ਉਹਨਾਂ ਦਾ ਇਲਾਜ ਸਹੀ ਤਰੀਕੇ ਦੇ ਨਾਲ ਹੋ ਸਕੇ ਤਸਵੀਰਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਨਾਲ ਦੀ ਨਾਲ ਦੋਸਤੋ ਇਹਨੂੰ ਜਿਹੜਾ ਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਲੇ ਦੁਆਲੇ ਦੇ ਹੋਰ ਐਹੋ ਜਿਹੇ ਕਿੰਨੇ ਘਰ ਨੇ ਜਿਹੜੇ ਕੱਚੀਆਂ ਸੱਤਾਂ ਵਾਲੇ ਨੇ ਧੰਨਵਾਦ ਹੀ ਕਹਿਣਾ ਚਾਹੁੰਦੇ ਗਰੀਬ ਪਰਿਵਾਰਾਂ ਦਾ ਠੱਗਾ ਹੋਇਆ ਹੈ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ ਅੱਜ ਤੱਕ ਇਹਨਾਂ ਦੇ ਜੋ ਕੋਠਿਆਂ ਦੇ ਪੈਸੇ ਆਣੇ ਚਾਹੀਦੇ ਸੀ ਜੋ ਸਰਕਾਰ ਦੀਆਂ ਅਧਿਧਾਰਤਾ ਦੇ ਮੁਤਾਬਕ ਜੋ ਇਹਨਾਂ ਦਾ ਹੱਲ ਹੋਣਾ ਚਾਹੀਦਾ ਸੀ ਨਹੀਂ ਹੋਇਆ ਤਾਂ ਅੱਜ ਇਹ ਘਟਨਾ ਵਾਪਰ ਗਈ ਆ ਹੋਰ ਵੀ ਪਿੰਡਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਬੜੇ ਘਰ ਨੇ ਐਸੇ ਜਿਨ੍ਹਾਂ ਦੇ ਕੋਠਿਆਂ ਦੇ ਪੈਸੇ ਨਹੀਂ ਆਏ ਕਿਉਂਕਿ ਅੱਜ ਜੇ ਅਗਰ ਸਰਵਾ ਕਰਕੇ ਵੇਖਿਆ ਜਾਏ ਤੇ ਕਾਫੀ ਲੋਕਾਂ ਨੇ ਕਾਗਜ਼ ਭਰੇ ਹੋਏ ਨੇ ਘਰਾਂ ਦੇ ਵਿੱਚ ਤੇ ਕਾਫੀ ਲੋਕਾਂ ਦੀ ਹਾਲਾਤਾਂ ਛਤਾਂ ਦੀਆਂ ਇਦਾਂ ਦੀਆਂ ਹੀ ਨੇ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਟਨਾ ਪਿੰਡੀ ਪਿੰਡੇ ਦੇ ਵਿੱਚ ਔਰ ਇਸ ਨਾਲ ਦੇ ਵਿੱਚ ਜੋ ਭੈਣ ਆ ਬਹੁਤ ਜ਼ਿਆਦਾ ਜ਼ਖਮੀ ਆ ਔਰ ਭੈਣ ਦਾ ਮੈਨੂੰ ਲੱਗਦਾ ਜਦੋਂ ਸਿਰ ਦੇ ਵਿੱਚ ਵੀ ਆ ਕਾਫੀ ਸੱਟ ਲੱਗੀਆਂ ਔਰ ਛੋਟੇ ਬੱਚੇ ਨੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਔਰ ਮੇਰੀ ਇੱਕ ਕੌਮ ਦੇ ਨਾਤੇ ਮੇਰੇ ਮੁਸੀਬਰਾ ਨੇ ਅਸੀਂ ਇਸ ਜਗ੍ਹਾ ਤੇ ਇਹਨਾਂ ਕੋਲ ਪਹੁੰਚੇ ਆ ਔਰ ਸਾਡੇ ਕੋ ਜਿੰਨੀ ਵੀ ਇਹਨਾਂ ਦੀ ਮਦਦ ਹੋਏਗੀ ਕੀਤੀ ਜਾਏਗੀ ਔਰ ਆਪਾਂ ਜਿੰਨੀ ਵੀ ਸਰਕਾਰੀ ਅਹੁਦੇ ਤੇ ਬੈਠੇ ਹੋਏ ਮੁਲਾਜ਼ਮ ਨੇ ਜੋ ਇਸ ਯੋਜਨਾ ਦੇ ਹਿੱਸੇ ਦੇ ਵਿੱਚ ਨੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਜਿਨ੍ਹਾਂ ਦੇ ਡਾਕੂਮੈਂਟ ਇਹਨਾਂ ਕੋਲ ਆਂਦੇ ਨੇ ਉਹ ਜ਼ਰੂਰ ਉਹਨਾਂ ਲੋਕਾਂ ਦਾ ਹਾਲ ਕਰ ਰਹੀ ਸੀ ਤਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਕਿਸੇ ਨਾਲ ਵਾਪਰ ਸਕੇ ਅੱਜ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ ਪਰ ਚਲੋ ਖੁਦਾ ਦਾ ਫਜ਼ਲ ਆ ਕਿ ਇਹ ਸਾਰੇ ਠੀਕ ਨੇ ਔਰ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਇਹਨਾਂ ਦੀ ਕਿ ਇਹਨਾਂ ਨੂੰ ਉਸ ਮਲਬੇ ਦੇ ਵਿੱਚੋਂ ਕੱਢਿਆ ਇਹਨਾਂ ਨੂੰ ਔਰ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਏ ਨੇ ਪਰ ਫਿਰ ਵੀ ਇਸ ਫੈਮਿਲੀ ਨੂੰ ਹੈਲਪ ਦੀ ਬਹੁਤ ਸਾਰਾ ਜ਼ਰੂਰਤ ਹੈ ਔਰ ਅਸੀਂ ਵੀ ਇਸ ਜਗ੍ਹਾ ਤੇ ਆਏ ਇਹਨਾਂ ਦੀ ਹੈਲਪ ਕਰਨ ਵਾਸਤੇ ਔਰ ਧੰਨਵਾਦ ਕਰਦੇ ਹਾਂ ਬਾਤ ਸਾਬ ਤੁਹਾਡਾ ਜੋ ਤੁਸੀਂ ਵੀ ਇਸ ਜਗ੍ਹਾ ਤੇ ਆਏ ਥੈਂਕ ਯੂ ਸੋ ਮੱਚ ਜੀ ਤੁਹਾਡੇ ਪਰਿਵਾਰ ਦੇ ਜੀ ਸ਼ਤ ਦੇ ਠਾਣੇ ਸਾਡੇ ਨਾਲ ਮੀਂਹ ਪੈਂਦਾ ਸੀ ਰਾਤੀ ਤੇ ਚਲੋ ਰਾਤੀ ਅਸੀਂ ਆਪਣੇ ਤਾਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸੋਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਆ ਤੇ ਰਿਕਸ਼ੇ ਤੋਂ ਬਾਅਦ ਚ ਮੁੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਹੈ ਤੇ ਮੈਨੂੰ ਹੁਣ ਫੋਨ ਆਇਆ ਨਾ ਵੀ ਤੁਹਾਡੀ ਛੱਤ ਡਿੱਗ ਪਈ ਆ ਤੇ ਮੈਂ ਮਾਲੇ ਆਲ ਹਾਂ ਮਾਲੇ ਵਾਲੋ ਮੈਂ ਫੁੱਲ ਸਪੀਟੇ ਰਖਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ ਹਾਂਜੀ 7 ਕਿਲੋਮੀਟਰ ਫੁੱਲ ਸਪੀਟੇ ਤੇ ਛੱਤ ਡਿੱਗ ਪੀ ਮੈਨੂੰ ਪਤਾ ਨਹੀਂ ਲੱਗਾ ਮੈਂ ਫੁੱਲ ਸਪੀਟੇ ਆਇਆ ਜੇ ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚ ਪੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ ਇੰਨਾ ਹੀ ਸ਼ੁਕਰ ਬੜਾ ਪੀ ਬੱਚੇ ਬਚਾਤੇ ਮੇਰੇ ਇੰਨੇ ਮੈਂ ਤੁਹਾਨੂੰ ਆਧ ਕਰਦਾ ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ। ਮੇਰੇ ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ। ਉਹਨਾਂ ਦੇ ਇੱਕ ਦੋਤੀ ਆ। ਆ ਤਿੰਨ ਬੱਚੇ ਤੇ ਘਰ ਦੀ ਨੇ। ਹਾਂਜੀ ਦੋ ਦੋ ਸੀਰੀਅਸ ਆ, ਇੱਕ ਤੇ ਚਲੋ ਠੀਕ ਆ। ਤੇ ਨਾਲ ਦੀ ਮੇਰੀ ਤੇ ਜ਼ਿਆਦਾ ਸਾਟ ਆ। ਕੀ ਕਰਦੀ ਤਾਕੀ? ਸੰਦੀਪ ਕੌਰ ਇੱਕ ਦਾ ਨਾਮ ਮੁੰਡੇ ਦਾ ਨਾਮ ਰਮਾਨ ਆ ਤੇ ਕੁੜੀ ਦਾ ਨਾਮ ਇਹ ਨੰਨੂ ਕਹਿੰਨੇ ਉਹਦਾ ਸੁਨੀਤ ਕੌਰ ਆ। ਤੀਸੇ ਦਾ ਗਜਸਮਾਨ ਉਹ ਉਹਦਾ ਨਾਮ ਦਾ ਉਹਦਾ ਨਾਮ ਦਾ ਨਹੀਂ ਮੈਨੂੰ ਪਤਰਾ ਆਲਿਆ ਆਲਿਆ ਕਿੰਨੀ ਕਿੰਨੀ ਉਮਰ ਬੱਚਿਆਂ ਦਾ ਬੱਚਿਆਂ ਦੀ ਇੱਕ ਦੀ ਹੈਗੀ ਜੇ 4 ਸਾਲ ਸਾਢੇ 3 ਸਾਲ ਇੱਕ ਦੀ ਹੈਗੀ 7 ਸਾਲ ਇੱਕ ਹੈਗਾ 9 ਸਾਲਿਆਂ ਦਾ ਤੇ ਇੱਕ ਹੈਗੀ 1.5 ਸਾਲ ਦੀ ਜਿਹੜੀ ਮੇਰੀ ਦੋਤੀ ਹੈ ਤੇ ਆ ਹੀ ਆਪਣੀ ਦਰਾਨੀ ਦੇ ਘਰ ਸੌਂਗੇ ਆ ਜਾ ਕੇ ਪਰ ਅੱਜ ਮੈਂ ਸਵੇਰ ਦੀ ਘਰੇ ਆ ਗਈ ਮੈਂ ਚਲ ਸਵੇਰੇ ਕਿਹੜੀ ਕੋਈ ਗੱਲ ਹੋਣੀ ਮੀ ਹਟ ਗਿਆ ਵਾ ਐਸੇ ਰਦੇ ਅੱਜ ਗਲੀ 'ਚ ਹੀ ਰਹੇ ਆ ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ ਮੈਂ ਹੁਣੇ ਹੀ ਅੰਦਰ ਗਈ 5 ਮਿੰਟ ਹੀ ਇਹਨਾਂ ਪਤਾ ਸੀ ਵੀ ਕੰਮ ਹਾਂਜੀ ਹਾਂਜੀ ਪਤਾ ਸੀ ਸਵੇਰ ਦੀ ਮੈਂ ਘਰੋਂ ਬਾਹਰ ਹੀ ਆ ਅੱਜ ਮੇਰੀ ਦਵਾਰਾਣੀ ਇਹ ਗਲਤੀ ਕਰਾ ਕੇ ਅੰਦਰ ਨਹੀਂ ਵੜੇ ਇੱਕ ਵਾਰੀ ਵੀ ਹੁਣ 5 ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵੇਲੇ ਸਾਡੇ ਉੱਤੇ ਦੜਾਹ ਕਰਦੀ ਛੱਤ ਡੇਗ ਪਈ ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ ਮੈਂ ਕਿੱਥੇ ਬਾਚ ਪਿੰਡ ਵਾਲਿਆਂ ਨੇ ਕੱਢਿਆ ਕਿਸ ਤਰ੍ਹਾਂ ਹਾਂਜੀ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਬੱਚੇ ਬੱਚੇ ਪਿਓ ਸੀ ਹਾਂ ਹਾਂਜੀ ਬੱਚੇ ਪੋਟ ਪੋਟ ਕੇ ਕੱਢੇ ਮਿੱਟੀ ਦੇ ਵਿੱਚੋਂ ਕੱਢੇ ਬੱਚੇ ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੋਟ ਪੋਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਜਦੋਂ ਡਿੱਗੀ ਹਾਂ ਮੈਂ ਲੱਤ ਮੇਰੀ ਖੂਬੀ ਹੀ ਛੱਤ ਦੇ ਥੱਲੇ ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ ਵਿੱਚ ਕਿਸੇ ਨੂੰ ਪਤਾ ਲੱਗ ਜੇ ਬਾਹਰ ਆਣ ਕੇ ਮੈਂ ਡਿੱਗ ਪਈ ਬਾਅਦ ਚ ਮੈਂ ਬੇਹੋਸ਼ ਹੋ ਗਈ ਹਾਂ ਗਲੀ ਵਿੱਚ ਖੂਨ ਜ਼ਿਆਦਾ ਵਗਦਾ ਇਸਿਰ ਚ फेर ਨਹੀਂ ਮੈਨੂੰ ਕੋਈ ਹੋਸ਼ ਰਹੀ ਰਾਤ ਉਹਨਾਂ ਕਿਤੇ ਦਰਦ ਨੂੰ ਨਹੀਂ ਸ਼ਬਦ ਦੇਖਦੀ ਜੀ ਤੁਹਾਡੇ ਫੇਸਟ ਤੇ ਹੁੰਦਾ ਕਿ ਪਰਿਵਾਰਕ ਮੈਂਬਰ ਹੈ ਜੀ ਅੱਲੇ ਕਿਸ ਤਰ੍ਹਾਂ ਇਹ ਕਰਨਾ ਹੋਇਆ ਹਾਂਜੀ ਪਾਜੀ ਮੈਂ ਉਹਨਾਂ ਓਨ ਦੀ ਦੁਕਾਨ ਵਾਲ ਨੂੰ ਤੇ ਜਦੋਂ ਜਕਦਮ ਖੜਾਕ ਹੋਇਆ ਨਾ ਤੇ ਛੇਤੀ ਛੇਤੀ ਭੱਜੇ ਤੇ ਇੱਕਦਮ ਜਾਣੇ ਵੀ ਰੋਂ ਡਾ ਪਿਆ ਹੀ ਰੋਂ ਕਲਪੰਡਾ ਪਏ ਤੇ ਸਾਰੇ ਮਤਲਬ ਆਏ ਪਿੰਡ ਦੇ ਤੋਂ ਨਾ ਕੱਢੇ ਬਾਹਰ ਖਿੱਚ ਖਿੱਚ ਕੇ ਕਮਰੇ ਦੇ ਵਿੱਚ ਕਿਨੇ ਜੀ ਪੰਜ ਜੀ ਇੱਕ ਦੋ ਤਿੰਨ ਹੀ ਸਾਡੀ ਆਈ ਹਾਂ ਤੇ ਤੇ ਨੇ ਦੇ ਬੱਚੇ ਬੱਚਿਆਂ ਦੇ ਉਮਰ ਵੱਡੇ 7 ਸਾਲ ਦਾ ਆ ਵਡੇ ਨਾਲ ਬਾਹ ਫਾਲਦੀ ਹੈ ਗੁੜੀਆ 10 ਸਾਲ ਦੀ ਜੇ ਅਰਮਾਨ ਅਰਮਾਨ 7 ਸਾਲ ਦਾ ਬੱਚੇ ਛੋਟੇ ਹੀ ਹੈ ਗੈਲੂ ਹਾਂਜੀ ਛੋਟੇ ਫਿਰ ਕਿਸ ਤਰ੍ਹਾਂ ਬਾਹ ਕੱਢੀ ਫੇਚ ਫੇਚ ਕੇ ਪਿੰਦ ਵਾਲਿਆਂ ਨੇ ਕੱਢੇ ਜੀ ਪਾਉਂਦੇ ਬੁੱਟ ਬੁੱਟ ਹਾਂਜੀ ਸਾਰੇ ਹੀ ਖਾ ਦਾ ਫੇਚ ਹਾਂਜੀ ਲੱਭੇਗੇ ਇਹ ਜਦੋਂ ਇਹ ਜਦੋਂ ਇਹਨਾਂ ਕਾਰ ਦੇ ਲਾਗੇ ਖਲੋਤੇ ਹਾਂ ਚੱਕ ਦਾ ਮਛਤ ਡਿੱਗੀ ਆ ਤੇ ਪੰਜ ਪਾਦੇ ਪੰਜ ਛੇ ਮੈਂਬਰ ਹੀ ਠੀਕ ਆ ਇੱਕ ਮੇਰੀ ਦਰਾਣੀ ਸੀ ਤੇ ਤਿੰਨ ਹੈਗੇ ਹੀ ਇੱਕ ਮੇਰੀ ਦੋਤੀ ਤੇ ਬਾਕੀ ਹੈਗੇ ਮੇਰੇ ਮਤਲਬ ਇਹਨਾਂ ਦੇ ਬੱਚੇ ਹੀ ਤਿੰਨ ਤੇ ਤਿੰਨੇ ਮਤਲਬ ਬੜੇ ਔਖੇ ਮਤਲਬ ਲੋਕਾਂ ਨੇ ਆਣ ਕੇ ਕੱਢਿਆ ਇਕਦامی ਤੇ ਸਾਰੇ ਸਾਰੇ ਇਕੱਠੇ ਹਾਂਜੀ ਸਾਰੇ ਇਕਦامی ਡਿੱਗ ਪਈ ਆ ਤੇ ਬੱਚੇ ਸਹਿਮ ਗਏ ਤੇ ਮਤਲਬ ਇੱਕ ਦੋ ਬੱਚਿਆਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਆ ਇੱਕ ਬੱਚਾ ਜਿਹੜਾ ਨਾ ਉਹਨੂੰ ਮਤਲਬ ਠੀਕ ਜਾਈ ਉਹਨੂੰ ਐਨੀ ਸੱਟ ਨਹੀਂ ਲੱਗੀ ਹੈਗੀ ਹਾਂਜੀ ਤੇ ਜਿਹੜੀ ਉਹਨਾਂ ਦੀ ਮੰਮੀ ਆ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਈ ਵਿਚਾਰੇ ਹਾਂਜੀ ਫਿਰ ਕਿਸ ਤਰ੍ਹਾਂ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹਾਂਜੀ ਹਾਂਜੀ ਪਿੰਡ ਵਾਲਿਆਂ ਨੇ ਉਹਨਾਂ ਬਹੁਤ ਸਾਥ ਦਿੱਤਾ ਸਾਡਾ ਉਹ ਨਾ ਉਸ ਟਾਈਮ ਤੇ ਲੱਗੇ ਹੁੰਦੇ ਤਾਂ ਸਾਡਾ ਪਛਾਣੀ ਹੀ ਹੈਗਾ ਮੇਰਾ ਨਾ ਸੁਨੀਤਾ ਹੈ ਮੈਂ ਘਰੋਂ ਆਉਂਦੀ ਡਾਕਟਰ ਦੀ ਦੁਕਾਨ ਤੇ ਦਵਾਈ ਲੈਣ ਤੇ ਜਦੋਂ ਮੈਂ ਅੱਗੇ ਆਈ ਹਾਂ ਤੇ ਸ਼ਾਤ ਜਦੋਂ ਡਿੱਗੀ ਆ ਤੇ ਵੇਖਿਆ ਕਿ ਬੱਚਿਆਂ ਨੂੰ ਪੁੱਟ ਪੁੱਟ ਕੇ ਕੱਢਣ ਦੇ ਥੱਲੇ ਇਹ ਇਹਨਾਂ ਦੀ ਮੰਮੀ ਬਿਹੋਸ਼ ਹੋਈ ਗਲੀ ਚ ਡਿੱਗੀ ਆ ਤੇ ਇਹ ਛੋਟੀ ਬੱਚੀ ਹੈ ਵਾਂਡੇ ਆਈ ਤੇ ਇਹਨੂੰ ਲਾਸਟ ਤੇ ਕੱਢਿਆ ਬੜਾ ਘਬਰਾਏ ਸਭ ਘਬਰਾਏ ਬੱਚੀ ਲੱਭਦੀ ਨਹੀਂ ਤੇ ਤਿੰਨਾਂ ਜਣਿਆਂ ਨੇ ਜਦੋਂ ਛੱਤ ਫੋਲੀ ਆ ਤੇ ਇਹਦੀ ਮੜੀ ਜੀ ਆਵਾਜ਼ ਆਈ ਆ ਫਿਰ ਉਹਨਾਂ ਨੇ ਚੁੱਕ ਕੇ ਬਾਹਰ ਲਿਆਂਦੀ ਆ ਕੱਢੀ ਆ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗੀਆਂ ਦੇਖੇ ਨਹੀਂ ਜਾਂਦੇ ਆ ਸਰ ਇਹ ਜਿਹੜੀ ਪਿੰਡ ਦੇ ਵਿੱਚ ਘਟਨਾ ਵਾਪਰੀ ਆ ਪਿੰਡੀ ਪਿੰਡ ਦੇ ਵਿੱਚ ਫਟੇਗਰ ਚੂਰੀਆਂ ਚ ਤੇ ਇਹ ਸਾਡੇ ਬਿਲਕੁਲ ਗਵਾਂਢ ਦੇ ਤੇ ਉਸ ਆਦਮੀ ਦਾ ਨਾਮ ਰਿੰਕੂ ਆ ਤੇ ਉਹਦੀ ਪਤਨੀ ਤੇ ਉਹਦੇ ਬੱਚੇ ਘਰ ਦੇ ਵਿੱਚ ਬੈਠੇ ਪਏ ਸੀ ਕੱਲ ਬਰਸਾਤ ਬਹੁਤ ਤੇਜ਼ ਹੋਈ ਆ ਉਸ ਦੇ ਕਾਰਨ ਹਾਲਾਤ ਜਿਹੜੀ ਸੀ ਕਮਰੇ ਦੀ ਖਸਤਾ ਸੀ ਤੇ ਛੱਤ ਡਿੱਗ ਪਈ ਤੇ ਉਹਦੇ ਵਿੱਚ ਤਿੰਨ ਬੱਚੇ ਚਾਰ ਬੱਚੇ ਸੌਰੀ ਚਾਰ ਬੱਚੇ ਨੇ ਤੇ ਇੱਕ ਔਰਤ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਆ ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਪਰਿਵਾਰ ਜਿਹੜਾ ਕਰਦਾ ਆਗੂ ਆ ਉਹ ਰਿਕਸ਼ਾ ਚਲਾਉਂਦਾ ਏ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਦਾਨੀ ਸੱਜਣ ਨੇ ਇਹਨਾਂ ਦੀ ਮਦਦ ਦੇ ਵਾਸਤੇ ਅੱਗੇ ਆਉਣ ਮਿਹਰਬਾਨੀ